ਸੋ ਛੋਟੇ ਛੋਟੇ ਬੱਚਿਆਂ ਨੇ ਫੇਰ ਮੱਲਾ ਮਾਰੀਆਂ ਨੇ ਕਾਰਾਡੇ ਚੈਂਪੀਅਨਸ਼ਿਪ ਦੇ ਵਿੱਚ ਇੰਟਰਨੈਸ਼ਨਲ ਤੇਰਾ ਕਾਰਾਡੇ ਚੈਂਪੀਅਨਸ਼ਿਪ ਹੋਇਆ ਏ ਨੇਪਾਲ ਦੇ ਵਿੱਚ ਉੱਥੋਂ ਮੱਲਾ ਮਾਰ ਕੇ ਆਏ ਨੇ ਟੋਟਲ 96 ਬੱਚੇ ਗਏ ਸੀ ਤੇ ਉਹਨਾਂ ਵਿੱਚੋਂ 6 ਬੱਚੇ ਜਿਹੜੇ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਨੇ ਉਹਨਾਂ ਨੇ ਮੱਲਾ ਮਾਰੀਆਂ ਨੇ ਆਪਾਂ ਗੱਲਬਾਤ ਕਰਾਂਗੇ ਕਿੰਨੀ ਕਿ ਸਪੋਰਟ ਰਹੀ ਏ ਪਰਿਵਾਰ ਦੀ ਤੇ ਰਿਸ਼ਤੇਦਾਰਾਂ ਦੀ ਤੇ ਕਿੰਨਾ ਕੁ ਟਫ ਲੱਗਦਾ ਏ ਇਹ ਕੰਮ ਕਾਰਾਟੇ ਕਹਿੰਦੇ ਨੇ ਕਾਰਾਡੇ ਚੈਂਪੀਅਨਸ਼ਿਪ ਦੇ ਵਿੱਚ ਮੈਡਲ ਜਿੱਤ ਕੇ ਲਿਆਏ ਨੇ ਤੇ ਭੈਣ ਭਾਈ ਦੋਨੇ ਭੈਣ ਭਰਾ ਨੇ ਤੇ ਪਿਆਰ ਵੀ ਬੜਾ ਏ ਤੇ ਮੈਡਲ ਵੀ ਦੋਨੇ ਕੱਠੇ ਜਿੱਤ ਕੇ ਲਿਆਏ ਆਂ ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਏ ਕੀ ਨਾਮ ਹੈ ਤੇ ਪਰਿਵਾਰ ਦੇ ਵਿੱਚ ਕਿੰਨੀ ਕਿ سپورਟ ਆ ਗੱਲਬਾਤ ਕਰਦੇ ਆਂ ਸੋ ਨਮਸਕਾਰ ਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਦੁਰੇਨ ਹੈ ਜੀ ਮੈਂ ਸੈਨ ਫ੍ਰਾਂਸਿਸਕੋ ਮੈਨ ਸੀਨੀਅਰ ਸਕੂਲ ਕਰੀਏ ਕੇ ਬੰਗਲਜਪਾਟ ਦਾ ਹੈ ਜੀ ਤੇ ਸਾਡੀ ਨੇਪਾਲ ਚੈਂਪੀਅਨਸ਼ਿਪ ਗਈ ਸੀ ਹੋਖਰਾ ਸ਼ਹਿਰ ਵਿੱਚ ਜਿੱਤੇ ਟੋਡਲ ਇੰਡੀਆ ਚੋਂ 97 ਬੱਚੇ ਗਏ ਸੀ ਤੇ ਪੰਜਾਬ ਦੇ 6 ਬੱਚੇ ਗਏ ਸੀ ਜਿੱਥੇ 6 ਬੱਚਿਆਂ ਨੇ 6 6 ਬੱਚਿਆਂ ਨੇ 4 ਸਿਲਵਰ ਤੇ 2골 ਮੈਡਲ ਲਿਆਦੇ ਤੇ ਸਾਰੇ ਇੰਡੀਆ ਦੇ ਬੱਚੇ ਸਾਰੇ ਹੀ ਮੈਡਲ ਲੈ ਕੇ ਆਏ ਨੇ ਤੇ ਜਿਹੜੇ ਸਾਡੇ ਰਾਜਨ ਸਰ ਕੁਮਾਰ ਜਿਹੜੇ ਸਾਡੇ ਕੋਚ ਹੈ ਉਹ ਬਤਾਲੇ ਤੋਂ ਉਹਨਾਂ ਨੇ ਹਨੂ ਬਹੁਤ ਸਪੋਰਟ ਕੀਤਾ ਤੇ ਮੇਰੇ ਚਾਚੂ ਚਾਚੀ ਨੇ ਤੇ ਮਮਾ ਪਾਪਾ ਨੇ ਹੀ ਬਹੁਤ ਸਪੋਰਟ ਕੀਤਾ ਸੋ ਕਿੰਨੀ ਕਿ ਖੁਸ਼ੀ ਹੋਈ ਫਿਰ ਜਦੋਂ ਪਤਾ ਲੱਗਿਆ ਕਿ ਬੱਚਿਆਂ ਨੇ ਦੋਨਾਂ ਭੈਣ ਭਾਈਆਂ ਨੇ ਜਿਹੜਾ ਇਹ ਮੈਡਲ ਜਿੱਤ ਕੇ ਲਿਆਉਂਦੇ ਨੇ ਕਿੱਦਾਂ ਦਾ ਮੋਲ ਰਿਆ ਫਿਰ ਪਰਿਵਾਰ ਦੇ ਵਿੱਚ ਵਧਾਈਆਂ ਵਧੂਈਆਂ ਮਿਲੀਆਂ ਹਾਂਜੀ ਵਧਾਈਆਂ ਮਿਲੀਆਂ ਸੀ ਚਾਚੂ ਨੇ ਵੀ ਦਿੱਤੀਆਂ ਚਾਚੀ ਨੇ ਵੀ ਸਾਰੇ ਗਲੀ ਕੋ ਆਂਦੇ ਦਿੱਤੀਆ ਤੇ ਮੈਨੂੰ ਵੀ ਬਹੁਤ ਖੁਸ਼ੀ ਹੋਈਆ ਕਿ ਮੈਨੂੰ ਇਦਾਂ ਕਿ ਮੈਚ ਦਾ ਇੰਨੇ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਗਿਆ ਤੇ ਮੈਂ ਕਹਿਣਾ ਚਾਹੁੰਨਾ ਆ ਕਿ ਜਿਹੜੇ ਹੋਰ ਵੀ ਬੱਚੇ ਨੇ ਉਹ ਵੀ ਇਦਾਂ ਕਰਨ ਤੇ ਦਾ ਆਪਣੇ ਮਾਂ ਪਿਓ ਦਾ ਤੇ ਸ਼ਹਿਰ ਦਾ ਨਾਮ ਰੋਸ਼ਨ ਕਰਨ ਸੋ ਫਿਰ ਕੋਈ ਡਿਮਾਂਡ ਨਹੀਂ ਕੀਤੀ ਮਮੀ ਪਾਪਾ ਨੂੰ ਵੀ ਆਪਾਂ ਇਹ ਕੁਝ ਖਾਣਾ ਆ ਤੇ ਬਣਾਇਆ ਫਿਰ ਉਦਨ ਹਾਂਜੀ ਕੀ ਬਣਾ ਕੇ ਦਿੱਤਾ ਮਮਾ ਨੂੰ ਡਿਮਾਂਡ ਕੀਤੀ ਸੀ ਕੀ ਰਸਮ ਬਣਾਈ ਖੜੀ ਹੈ ਤੇ ਉਹਨਾਂ ਨੇ ਮੈਨੂੰ ਬਣਾ ਕੇ ਉਹ ਦਿੱਤੀ ਸੀ ਜੀ ਤੇ ਜੀ ਹਾਂਜੀ ਸੋ ਕਿੰਨਾ ਕੁ ਟਫ ਲੱਗਦਾ ਫਿਰ ਇਹ ਕੰਮ ਨਹੀਂ ਟਫ ਤੇ ਨਹੀਂ ਹੁੰਦਾ ਮਤਲਬ ਕਿ ਜੇ ਇਹ ਕਰੀਏ ਨਾ ਜੇ ਕਹੀਏ ਕਿ ਇਹ ਕਰ ਸਕਦੇ ਆ ਤੇ ਇਹ ਕਰ ਵੀ ਸਕਦੇ ਆ ਇੰਟਰਨੈਸ਼ਨਲ ਲੈਵਲ ਤੱਕ ਜਾ ਵੀ ਸਕਦੇ ਆ ਜਿਹੜੇ ਕਈ ਬੱਚੇ ਹੁੰਦੇ ਜਿਹੜੇ ਕਹਿੰਦੇ ਆ ਕਿ ਅਸੀਂ ਨਹੀਂ ਕਰ ਸਕਦੇ ਮੇਰੇ ਕੋਲ ਨਹੀਂ ਦਾਇਰੋ ਖਾਗਮਿਆ ਤੇ ਉਹ ਫਿਰ ਨਹੀਂ ਕਰ ਸਕਦੇ ਕਿਉਂਕਿ ਜੇਹੀ ਕਵਾਂਗੇ ਨਾ ਇਹ ਕਰ ਸਰਦੇ ਆਂ ਅਸੀਂ ਵੱਧ ਬਰੇ ਇੰਟਰਨੈਸ਼ਨਲ ਲੈਵਲ ਤੱਕ ਜਾ ਸਕਦੇ ਆਂ ਤੇ ਜੇ ਤੇਹੀ ਕਿਹਾ ਕੀ ਨਹੀਂ ਤੇ ਫਿਰ ਤੇਹੀ ਕਰ ਨਹੀਂ ਸਕਦੇ ਸੋ ਫਿਰ ਅੱਗੇ ਕੀ ਟੀਚਾ ਅੱਗੇ ਕਿੱਥੇ ਜਾਣਾ ਚਾਹੁੰਦੇ ਆ ਹੁਣ ਤੁਸੀਂ ਭੈਣ ਭਾਈਓ ਤੁਸੀਂ ਦੋਨਾਂ ਨੇ ਮੈਡਲ ਜਿੱਤ ਕੇ ਲੈਂਦੇ ਅੱਗੇ ਕਿੱਥੇ ਜਾਣਾ ਚਾਹੁੰਦੇ ਹੋ ਹਾਂਜੀ ਹੁਣ ਅੱਗੇ ਸਾਡੇ ਦੁਬਈ ਚੱਲੀ ਚੈਂਪੀਅਨਸ਼ਿਪ ਜੀ ਤੇ ਹਨਾ ਤੇ ਉਹ ਹੁਣ ਚੱਲੀਏ ਨੈਕਸਟ ਨੈਕਸਟ ਮੰਥ ਚੱਲੀਏ ਤੇ ਜਿੱਤੇ ਕੀ ਹੁਣ ਸਾਡੇ ਹੁਣ ਇਹ ਮੰਤੀ ਕੱਟਦੇ ਤੇ ਮਮਾ ਕਹਿੰਦੇ ਭੇਜਾਂਗੀ ਤੇ ਸੋ ਤਿਆਰੀ ਫਿਰ ਚੱਲਣ ਢੀਏ ਪੂਰੀ ਹਾਂਜੀ ਟ੍ਰੇਨਿੰਗ ਚੱਲ ਰਹੀ ਏ ਹਾਂਜੀ ਕਿੰਨਾ ਕੁ ਸਪੋਰਟ ਆ ਫਿਰ ਪਰਿਵਾਰ ਦਾ ਟ੍ਰੇਨਿੰਗ ਦੇ ਵਿੱਚ ਹਾਂਜੀ ਟਾਈਮ ਸੇ ਮਿਲ ਜਾਂਦਾ ਖਾਣਾ ਪੀਣਾ ਹਾਂਜੀ ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਫਿਰ ਮੈਂ ਪੈਸੇ ਦੇਣ ਚੱਲਾਂ ਆ ਕਿ ਮੈਂ ਤਾਂ ਵਰਕਰ ਕਰਦਾ ਹਾਂ ਆਪਣੇ ਸਰਦਾਂ ਮਮਾ ਪਾਪਾ ਦਾ ਤੇ ਚਾਚੂ ਚਾਚੀ ਦਾ ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਦਿੱਤਾ ਤੇ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਸੋ ਗੱਲਬਾਤ ਕੀਤੀ ਹੈ ਜੀ ਬੱਚੇ ਨੇ ਸੋ ਗੱਲਬਾਤ ਕੀਤੀ ਹੈ ਬੱਚੇ ਨੇ ਛੋਟੇ ਛੋਟੇ ਭੈਣ ਭਾਈ ਦਾ ਨਾਤਾ ਕਹਿੰਦੇ ਬੜਾ ਪਵਿੱਤਰ ਨਾਤਾ ਹੁੰਦਾ ਹੈ ਪਿਆਰ ਬੜਾ ਦੋਨਾਂ ਦਾ ਤੇ ਪਿਆਰ ਸਦਕਾ ਹੀ ਪ੍ਰਮਾਤਮਾ ਨੇ ਕਿਰਪਾ ਕਰਤੀ ਕਿ ਦੋਨਾਂ ਨੇ ਹੀ ਘਰ ਦੇ ਵਿੱਚ ਮੈਡਲ ਜਿੱਤ ਕੇ ਲਿਆਉਂਦੇ ਨੇ ਤੇ ਪਰਿਵਾਰ ਦੇ ਵਿੱਚ ਖੁਸ਼ੀ ਦਾ ਤੇਰਾ ਮਾਹੌਲ ਹੈ ਢੋਲ ਠਮਕੇ ਅਤੇ ਮੂੰਹ ਮਿੱਠਾ ਕਰਾਇਆ ਜਾ ਰਿਹਾ ਤੇ ਫੋਨ ਵੀ ਜਰੇ ਨੇ ਰਿਸ਼ਤੇਦਾਰ ਭੈਣ ਭਰਾਵਾਂ ਦੇ ਆਂਦੇ ਪਏ ਨੇ ਵਧਾਈਆਂ ਮਿਲ ਰਹੀਆਂ ਨੇ ਸੋ ਬੜੀ ਮਾਣ ਵਾਲੀ ਗੱਲ ਹੁੰਦੀ ਏ ਜੀ ਇੱਕ ਪਰਿਵਾਰ ਦੇ ਵਿੱਚ ਦੋਨੇ ਭੈਣ ਭਾਈਆਂ ਨੇ ਮੈਡਲ ਜਿੱਤ ਕੇ ਲਿਆਉਂਦੇ ਨੇ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੀ ਭੈਣ ਨਾਲ ਜਿਨ੍ਹਾਂ ਦੇ ਨਾਲ ਬੜਾ ਪਿਆਰ ਹੈ ਤੇ ਦੋਨੇ ਇਕੱਠੇ ਜਾਂਦੇ ਨੇ ਤੇ ਦੋਨਾਂ ਨੇ ਇਕੱਠਿਆਂ ਹੀ ਮੈਡਲ ਜਿੱਤ ਕੇ ਲਿਆਉਂਦੇ ਨੇ ਸੋ ਗੱਲਬਾਤ ਕਰਾਂਗੇ ਭੈਣ ਦੇ ਨਾਲ ਵੀ ਕਹਿੰਦੇ ਨੇ ਕਿ ਬੇਟੀਆਂ ਕਿਸੇ ਨਾਲੋਂ ਘੱਟ ਨਹੀਂ ਉਹ ਵੀ ਹਰ ਇੱਕ ਕੰਮ ਦੇ ਵਿੱਚ ਅੱਗੇ ਹੁੰਦੀਆਂ ਨੇ ਕੋਈ ਵੀ ਕੰਮ ਲਾ ਲਓ ਤੁਸੀਂ ਉਹਦੇ ਵਿੱਚ ਮੱਲਾ ਮਾਰਦੀਆਂ ਨੇ ਇਹ ਬੜੀ ਵੱਡੀ ਮਾਣ ਵਾਲੀ ਗੱਲ ਆ ਜੀ ਅੱਜ ਆਪਾਂ ਧਿਆਨਪੁਰ ਆਏ ਆ ਤੇ ਤਿਹਾਰਪੁਰ ਮੰਦਿਰ ਦੇ ਲਾਗੇ ਉਹਨਾਂ ਦਾ ਪਰਿਵਾਰ ਦਾ ਘਰ ਆ ਤੇ ਪਰਿਵਾਰ ਦੇ ਵਿੱਚ ਖੁਸ਼ੀ ਜਿਹੜੀ ਇਹ ਬੜੀ ਮਨਾਈ ਜਾ ਰਹੀ ਆ ਆਪਾਂ ਗੱਲਬਾਤ ਕਰਾਂਗੇ ਬੇਟੀ ਦੇ ਨਾਲ ਕੀ ਕਹਣਾ ਉਹਨਾਂ ਦਾ ਕਿ ਮਿਹਨਤ ਵੀ ਕਰਨੇ ਪੈਂਦੀ ਨੇ ਕਿਤੇ ਨਾ ਕਿਤੇ ਪ੍ਰਮਾਤਮਾ ਦਾ ਫਲ ਵੀ ਮਿਲਦਾ ਹੈ ਗੱਲਬਾਤ ਕਰਦੇ ਆ ਸੋ ਨਮਸਕਾਰ ਜੀ ਨਮਸਕਾਰ ਕੀ ਨਾਮ ਦੇ ਮੇਰਾ ਨਾਮ ਸੁਭਾਗਿਆ ਜੀ ਕਿੱਥੋਂ ਫਿਰ ਤੁਸੀਂ ਮੈਡਲ ਜਿੱਤ ਕੇ ਲਿਆਉਂਦੇ ਆ ਤੇ ਕਿਹਦੀ ਕਿਹਦੀ سپورਟ ਰਹੀ ਹੈ ਹਾਂ ਜੀ ਆਪਾਂ ਇੰਡੋਨੇਪਾਲ ਇਨਵੀਟੇਸ਼ਨਲ ਇੰਟਰਨੈਸ਼ਨਲ ਚੈਂਪੀਅਨਸ਼ਿਪ ਹੋਈ ਸੀ ਨੇਪਾਲ ਦੇ ਵਿੱਚ ਜਿਹੜਾ ਕਿ ਮੇਨ ਪੋਖਰਾ ਸ਼ਹਿਰ ਦੇ ਵਿੱਚ ਹੋਈ ਸੀ ਤੇ ਮੈਂ ਉੱਥੋਂ 6-7 ਬੱਚੇ ਸੀਗੇ ਨੇਪਾਲੀ ਜਿਹੜੇ ਕਿ ਉੱਥੇ ਖਾਦੇ ਪਏ ਸੀ ਉਹਨਾਂ 'ਚ ਮੈਂ ਇਕੱਲੀ ਇੰਡੀਅਨ ਸੀ ਤੇ ਮੈਂ ਉੱਥੋਂ 골ਡ ਮੈਡਲ ਲੈ ਕੇ ਆਈ ਆ ਤੇ ਜੇ ਆ ਫੋੜ ਉੱਥੇ ਜਿਹੜੇ ਪੋਖਰਾ ਸ਼ਹਿਰ ਚ கிரਾਂਡੇ ਤੋਂ ਵੀ ਬੱਚੇ ਗਏ ਸੀ ਜਿੱਦੇ ਚ ਮੇਰਾ ਛੋਟਾ ਬ੍ਰਦਰ ਵੀ ਸੀਗਾ ਜਿਹਦਾ ਨਾਮ ਧੁਰੀ ਹੈ ਨਾ ਤੇ ਉਹ ਵੀ ਗ੍ਰਾਂਡੇ ਚ ਸਿਲਵਰ ਮੈਡਲ ਲੈ ਕੇ ਆਇਆ ਸੀਗਾ ਹੋਰ ਵੀ ਚਾਰ ਬੱਚੇ ਹੋਰ ਵੀ ਸੀਗੇ ਜਿਨ੍ਹਾਂ ਨੇ ਇੱਕ ਕੁਰੀ ਹੀ ਜਿਹੜੀ ਮੇਰੇ ਨਾਲ ਹਰ ਸਿਰਤਪੁਰ ਉਹਨੇ 골 ਲਿਆਂਦਾ ਬਾਕੀ ਹੋਰ ਚਾਰ ਬੱਚੇ ਸੀਗੇ ਜਿਨ੍ਹਾਂ ਨੇ ਸਿਲਵਰ ਲਿਆਂਦਾ ਤੇ ਇਸ ਜਿਵੇਂ ਇਥੇ ਇਸ ਮੁਕਾਮ ਤੇ ਪਹੁੰਚੀ ਆ ਤੇ ਇਹਦੇ ਪਿੱਛੇ ਮੇਰੇ ਪੇਰੈਂਟਸ ਦਾ ਤੇ ਮੇਰੇ ਚਾਚਾ ਚਾਚੀ ਦਾ ਹੱਥ ਆ ਮੇਰੇ ਪੇਰੈਂਟ ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਤੇ ਮੇਰੇ ਜਿਹੜੇ ਕੋਚ ਸਰ ਸੀਗੇ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਸਪੋਰਟ ਕੀਤੀ ਆ ਫਾਈਨੈਂਸ਼ਲੀ ਵੀ ਤੇ ਗੇਮ 'ਚ ਵੀ ਉਹਨਾਂ ਨੇ ਸਾਨੂੰ ਇਹ ਸਿਖਾਇਆ ਕਿ ਕਿੱਦਾਂ ਡੇਕ ਕੇ ਦੁਬਾਰਾ ਖੜੇ ਹੋ ਕੇ ਤੇ ਜਿਹੜਾ ਤੁਸੀਂ ਕੰਮ ਕਰਦੇ ਹੋ ਉਹਨੂੰ ਕੰਟੀਨਿਊ ਕਰੀਦਾ ਆ ਵੇਚ ਕੋਈ ਵੀ ਕੰਮ ਉਦਾਂ ਨਹੀਂ ਅਧੂਰਾ ਕੰਮ ਨਹੀਂ ਛੱਡੀਦਾ ਮੇਰੇ ਚਾਚੂ ਜਿਹੜੇ ਕਿ ਹੁਣ ਸਪੇਨ ਚ ਆਰੁਣ ਕੁਮਾਰ ਤੇ ਉਹਨਾਂ ਦੀ ਮਿਸੇਸ ਜਸਬੀਰ ਕੌਰ ਨੇ ਜਿਨ੍ਹਾਂ ਨੇ ਸਾਨੂੰ ਫਾਈਨੈਂਸ਼ਲੀ ਵੀ ਤੇ ਉਦਾਂ ਨਹੀਂ ਗੇਮਸ ਸਪੋਰਟ ਕੀਤਾ ਕਿ ਤੁਸੀਂ ਦੋਵਾਂ ਨੇ ਜਾਣਾ ਹੈ ਤੁਸੀਂ ਬਹੁਤ ਕੁਝ ਕਰ ਸਕਦੇ ਤੇ ਬਹੁਤ ਅੱਗੇ ਜਾ ਸਕਦੇ ਜੀ ਤੇ ਕਰੋ ਤੁਸੀਂ ਜੋ ਕਰਨਾ ਚਾਹੁੰਦੇ ਤੁਸੀਂ ਕਰੋ ਆਪਾਂ ਤੁਹਾਨੂੰ ਪੂਰਾ ਸਪੋਰਟ ਕਰਾਂਗੇ ਤੇ ਅੱਗੋਂ ਮੇਰੇ ਪੇਰੈਂਟਸ ਨੇ ਵੀ ਬਹੁਤ سپورਟ ਕੀਤਾ ਉਹਨਾਂ ਨੇ ਕਦੀ ਕੋਈ ਨਾ ਨਹੀਂ ਕੀਤੀ ਕਿ ਨਹੀਂ ਤੂੰ ਨਹੀਂ ਜਾਣਾ ਤੇ ਕਈ ਕਹਿੰਦੇ ਆ ਤੂੰ ਕੁੜੀ ਤੂੰ ਨਹੀਂ ਜਾ ਸਕਦੀ ਉਹਨਾਂ ਨੇ ਮੈਨੂੰ ਕਿਹਾ ਤੂੰ ਜਾ ਤੂੰ ਹਰ ਜਗ੍ਹਾ ਤੇ ਜਾ ਤੇ ਅੱਜ ਵੀ ਸਿਰਫ ਇੰਨਾ ਹੀ ਇੰਨਾ ਕਰਕੇ ਮੈਂ ਅੱਜ 골ਡ ਮੈਡਲ ਲੈ ਕੇ ਆਈ ਆ ਨੇਪਾਲ ਜਾ ਕੇ ਅੱਗੇ ਤਾਂ ਕੀ ਟੀਚਰ ਤੁਹਾਡਾ ਅੱਗੇ ਦੁਬਈ ਚੱਲੀ ਆ ਨਾ ਚੈਂਪੀਅਨਸ਼ਿਪ ਉੱਥੇ ਟ੍ਰਾਈ ਕਰਾਂਗੇ ਜਾਂਦਾ ਤੇ ਜੇ ਉੱਥੇ ਗਏ ਤੇ ਉੱਥੋਂ ਵੀ 골ਡ ਮੈਡਲ ਹੀ ਲੈ ਕੇ ਆਵਾਂਗੇ ਤੇ ਬਾਕੀ ਹੋਰ ਇਹ ਗੇਮ ਦੇ ਵਿੱਚ ਕਿਸੇ ਵੀ ਹਰ ਇੱਕ ਕੰਟਰੀ ਆਪਾਂ ਜਾ ਸਕਦੇ ਆ 6 ਮਹੀਨੇ ਬਾਅਦ 3 ਮਹੀਨੇ ਬਾਅਦ ਸਾਲ ਚ ਇੱਕ ਵਾਰੀ ਇਹ ਚੈਂਪੀਅਨਸ਼ਿਪ ਜਦੋਂ ਲੱਗਦੀ ਹੈ ਨਾ ਇੰਟਰਨੈਸ਼ਨਲ ਸਟੇਜ ਜ਼ੋਨਲ ਹਰ ਲੈਵਲ ਦੀ ਚੈਂਪੀਅਨਸ਼ਿਪ ਲੱਗਦੀ ਆ ਤੇ ਆਪਾਂ ਟਰਾਈ ਕਰਾਂਗੇ ਹੁਣ ਟਰਾਈ ਕਰਾਂਗੇ ਕਿ ਆਪਾਂ ਹਰ ਚੈਂਪੀਅਨਸ਼ਿਪ ਚ ਜਾਈਏ ਤੇ ਇਦਾਂ ਹੀ ਆਪਣੇ ਪਿੰਡ ਤੇ ਧਿਆਨ ਪੁਰਦਾ ਤੇ ਆਪਣੇ ਪਰਿਵਾਰ ਦਾ ਨਾਮ ਰੌਸ਼ਨ ਕਰੀਏ ਸੋ ਪਰਿਵਾਰ ਦੇ ਵਿੱਚ ਫਿਰ ਕਿਦਾਂ ਦਾ ਮਾਹੌਲ ਸੀਗਾ ਜਦੋਂ ਪਤਾ ਲੱਗਿਆ ਕਿ ਭੈਣ ਭਾਈਆਂ ਨੇ ਅੱਜ ਫਿਰ ਰਿਕਾਰਡ ਤੋੜ ਦਿੱਤਾ ਹੈ ਪਿੰਡ ਦੇ ਵਿੱਚ ਮੈਡਲ ਜਿੱਤ ਕੇ ਲਿਆਉਂਦੇ ਆ ਕੀ ਕਹਿਣਾ ਚਾਹੁੰਦੇ ਕਿੰਦਾ ਨਾ ਮਾਹੌਲ ਸੀਗਾ ਆ ਜਦੋਂ ਆਪਾਂ ਆਏ ਸੀਗੇ ਇੰਨਾਂ ਨੇ ਸਾਨੂੰ ਬੜੇ ਵਧੀਆ ਤਰੀਕੇ ਨਾਲ ਸਾਡਾ ਇੰਨਾਂ ਨੇ ਸਤਿਕਾਰ ਕੀਤਾ ਸਾਡਾ ਸਵਾਗਤ ਕੀਤਾ ਟੋਲ ਵਗੈਰਾ ਵੱਜੇ ਸੀ ਤੇਲ ਤੇਲ ਚੋਇਆ ਸੀਗੇ ਸਾਡੇ ਸਾਰੇ ਸਕੂਲ ਸਕੂਲ ਮੈਨੇਜਮੈਂਟ ਆਈ ਸੀ ਸਾਡੀ ਪ੍ਰਿੰਸੀਪਲ ਵਾਈਸ ਪ੍ਰਿੰਸੀਪਲ ਤੇ ਮੇਰੀ ਕਲਾਸ ਇੰਚਾਰਜ ਤੇ ਇੱਕ ਹੋਰ ਨਾਲ ਟੀਚਰ ਸੀਗੇ ਅੰਜੂ ਮੈਮ ਇੰਨਾਂ ਨੇ ਸਾਡਾ ਬਹੁਤ ਵਧੀਆ ਤਰੀਕੇ ਨਾਲ ਸਾਡਾ ਸਤਿਕਾਰ ਕੀਤਾ ਸਾਨੂੰ ਹਰ ਨਾਲ ਇੰਨਾਂ ਨੇ ਹਾਂ ਸਾਨੂੰ ਹਰ ਨਾਲ ਫਰਤਾ ਨਾਲ ਸਰੋਪੇ ਵੀ ਪਾਏ ਸੀਗੇ ਜਿੰਨਾਂ ਲਈ ਬਹੁਤ ਖੁਸ਼ੀ ਹੋਈ ਇਹ ਨੱਚਦੇ ਨੱਚਦੇ ਆਪਾਂ ਨੱਚਦੇ ਨੱਚਦੇ ਸਾਡੇ ਘਰ ਤੱਕ ਆਏ ਸੀਗੇ ਢੋਲ ਦੇ ਜਿੱਦਾਂ ਜਿੱਦਾਂ ਢੋਲ ਜ਼ੋਰ ਜ਼ੋਰ ਦੀ ਵਜਦਾ ਹੀ ਉਦਾਂ ਉਦਾਂ ਮੇਰੇ ਮੰਮਾ ਪਾਪਾ ਵੀ ਜ਼ੋਰ ਜ਼ੋਰ ਦੀ ਨੱਚਦੇ ਪਾਏ ਸੀਗੇ ਮੇਰੇ ਦਾਦੀ ਵੀ ਬਹੁਤ ਜ਼ਿਆਦਾ ਨੱਚੇ ਸੀਗੇ ਤੇ ਜਿਹੜੇ ਮੇਰੇ ਫੌੜਨ ਵਾਲੇ ਚਾਚੂ ਸੀਗੇ ਉਹ ਵੀ ਦੇਖ ਕੇ ਬਹੁਤ ਚਾਚਾ ਚਾਚੀ ਬਹੁਤ ਖੁਸ਼ ਹੋਏ ਸੀਗੇ ਕਿ ਇਦਾਂ ਮਤਲਬ ਇਨਾ ਇਨਾ ਵੱਡਾ ਮੁਕਾਬਲਾ ਅਚੀਵਮੈਂਟ ਕੀਤੀ ਹੈ ਇਹਨਾਂ ਨੇ ਇਹ ਅਚੀਵਮੈਂਟ ਕਰਨੀ ਸੋਖੀ ਨਹੀਂ ਆ ਬਟ ਇਹ ਆਗੇ ਜੇ ਇਥੇ ਕੁਝ ਕਰਦੇ ਆ ਉਹਦੀ ਫਿਰ ਕੋਸ਼ਿਸ਼ ਔਖਾ ਨਹੀਂ ਆ ਤੁਸੀਂ ਸਭ ਕੁਝ ਕਰ ਸਕਦੇ ਹੋ ਸਾਡੇ ਪਿੰਡ ਦੇ ਜਿਹੜੇ ਸਰਪੰਚ ਜੀ ਨੇ ਉਹਨਾਂ ਨੇ ਵੀ ਸਾਨੂੰ ਬਹੁਤ ਸਪੋਰਟ ਕੀਤਾ ਹੈ ਵਿੱਚ ਉਹ ਵੀ ਉਹਨਾਂ ਨੇ ਸਾਨੂੰ ਸਰੋਪੇ ਵੀ ਪਾਏ ਸੀਗੇ ਤੇ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਸਾਡਾ ਸਵਾਗਤ ਕੀਤਾ ਸਾਡੇ ਪਿੰਡ ਨੇ ਸਾਡਾ ਬਹੁਤ ਵਧੀਆ ਤਰੀਕੇ ਨਾਲ ਸਵਾਗਤ ਕੀਤਾ ਸੀ ਸੋ ਗੱਲਬਾਤ ਕੀਤੀ ਹੈ ਜੀ ਕਹਿੰਦੇ ਕਿ ਬੜੀ ਸਪੋਰਟ ਹੈ ਮਾਤਾ ਪਿਤਾ ਦੀ ਵੀ ਤੇ ਨਾਲ ਦੀ ਨਾਲ ਸਰਪੰਚ ਸਾਹਿਬ ਦੀ ਸਾਰੇ ਪਿੰਡ ਨੇ ਬੜਾ ਸਹਿਯੋਗ ਦਿੱਤਾ ਸਾਰਾ ਸਟਾਫ ਦੇ ਰਾਏ ਘਰ ਪਹੁੰਚਿਆ ਤੇ ਮੂੰਹ ਮਿੱਠਾ ਕਰਾਇਆ ਗਿਆ ਅੱਗੇ ਟੀਚਾ ਹੈ ਦੁਬਈ ਜਾਣਾ ਚਾਹੁੰਦੇ ਨੇ ਦੁਬਈ ਤੋਂ ਅੱਗੇ ਵੀ ਹੋਰ ਕਿਤੇ ਜਾਣਾ ਚਾਹੁੰਦੇ ਨੇ ਐਡਾ ਹੀ ਆਪਾਂ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਐਡਾ ਹੀ ਪਰਿਵਾਰ ਦੇ ਉੱਤੇ ਭੈਣ ਭਾਈ ਦੇ ਉੱਤੇ ਆਪਣਾ ਆਸ਼ੀਰਵਾਦ ਬਣਿਆ ਰਵੇ ਤੇ ਅੱਗੇ ਤੋਂ ਅੱਗੇ ਜਾਣ ਤੇ ਵੱਡਾ ਤੋਂ ਵੱਡਾ ਮਕਾਮ ਜਿਹੜਾ ਹੈ ਹਾਸਲ ਕਰਨ ਤੇ ਮਾਤਾ ਪਿਤਾ ਦਾ ਵੀ ਨਾਮ ਰੋਸ਼ਨ ਹੋਵੇ ਤੇ ਜਿਹੜਾ ਗੁਰਦਾਸਪੁਰ ਦਾ ਤੇ ਧਾਨਪੁਰ ਦਾ ਵੀ ਜਿਹੜਾ ਹੈ ਨਾਮ ਰੋਸ਼ਨ ਹੋਵੇ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੀ ਮਾਤਾ ਜੀ ਨਾਲ ਕਹਿੰਦੇ ਨੇ ਕਿ ਮਾਤਾ ਪਿਤਾ ਦਾ ਆਸ਼ੀਰਵਾਦ ਹੋਵੇ ਤੇ ਪ੍ਰਮਾਤਮਾ ਦੀ ਵੀ ਕਿਰਪਾ ਜਰੀਏ ਜਲਦੀ ਹੋ ਜਾਂਦੀ ਹੈ ਮਾਤਾ ਜੀ ਨੇ ਕੀ ਕਹਿਣਾ ਉਹਨਾਂ ਦਾ ਗੱਲਬਾਤ ਕਰਦੇ ਹਾਂ ਸੋ ਨਮਸਕਾਰ ਜੀ ਨਮਸਕਾਰ ਜੀ ਕੀ ਨਾਮ ਹੈ ਜੀ ਦਾ ਨਾਮ ਰਾਜੂ ਜੀ ਸੋ ਬਹੁਤ ਬਹੁਤ ਪਹਿਲੇ ਨੰਬਰ ਤੇ ਤੁਹਾਨੂੰ ਮੁਬਾਰਕਾ ਕਿ ਤੁਹਾਡੇ ਬੱਚਿਆਂ ਨੇ ਕਹਿੰਦੇ ਭੈਣ ਭਾਈ ਦਾ ਨਾਤਾ ਜਿਹੜਾ ਬੜਾ ਪਵਿੱਤਰ ਨਾਤਾ ਹੁੰਦਾ ਹੈ ਦੋਨਾਂ ਨੇ ਇਕੱਠਿਆਂ ਮਿਹਨਤ ਕੀਤੀ ਤੇ ਮਿਹਨਤ ਦਾ ਫਲ ਜਿਹੜਾ ਮਿਲਿਆ ਤੇ ਤੁਹਾਡੇ ਘਰ ਖੁਸ਼ੀਆਂ ਆਈਆਂ ਨੇ ਕਿਹਦੀ ਕਿਹਦੀ ਸਪੋਰਟ ਰਹੀ ਹੈ ਤੇ ਤੁਹਾਡਾ ਕਿੰਨਾ ਕੇ ਸਹਿਯੋਗ ਰਿਹਾ ਸਾਡੇ ਦਰਸ਼ਕਾਂ ਦੱਸੋ ਇਹਨਾਂ ਸੰਜੋਗ ਤੇ ਖੈਰ ਸਟਾਰਟਿੰਗ ਤੋਂ ਹੀ ਜਿਆਦਾ ਬੇਟੇ ਨਾਲ ਜਦਾ ਬੇਟੀ ਵੱਲ ਲਿਆ ਵਾ ਕਿਉਂਕਿ ਸਾਡਾ ਏਰੀਆ ਵਿਲੇਜ ਇਦਾਂ ਦਾ ਵਾ ਕਿ ਕੋਈ ਮਤਲਬ ਕਿ ਜਿੱਦਾਂ ਕੁੜੀਆਂ ਜਿੱਦਾਂ ਕੁੜੀਆਂ ਦਾ ਵਾ ਸਿਸਟਮ ਕੁੜੀਆਂ ਨੂੰ ਬਾਹਰ ਨਹੀਂ ਜਾਣ ਦੇਣਾ ਕੁੜੀਆਂ ਨੇ ਤੇ ਪਰ ਲੇ ਕਿ ਨਹੀਂ ਮੈਂ ਆਪਣੀ ਬੇਟੀ ਨੂੰ ਹਮੇਸ਼ਾ ਹੀ ਕਿਹਾ ਕਿ ਤੂੰ ਜੋ ਕਰਨਾ ਲਾਈਫ ਚ ਕਰ ਮੈਂ ਤੇਰੇ ਨਾਲ ਆ ਤੇ ਇਹਨਾਂ ਦੇ ਚਾਚੂ ਆ ਸਪੇਨ ਤੋਂ ਅਰुण ਕੁਮਾਰ ਤੇ ਚਾਚੀ ਜਸਪੀਰ ਕੌਰ ਉਹ ਬਹੁਤ ਸਪੋਰਟ ਕਰਦੀ ਹੈ ਇਹਨਾਂ ਨੂੰ ਦੋਨਾਂ ਨੂੰ ਉਹ ਹਰ ਤਰ੍ਹਾਂ ਦੀ ਸਾਡੀ ਹੈਲਪ ਕਰਦੇ ਆ ਫਾਈਨੈਂਸ਼ਲੀ ਵੀ ਹੈਲਪ ਕਰਦੇ ਆ ਤੇ ਹਰ ਤਰ੍ਹਾਂ ਦਾ ਇਹਨਾਂ ਮਤ ਕਿ ਇਹਨਾਂ ਨੂੰ ਇਹਨਾਂ ਨੂੰ ਉਤਸ਼ਾਹਿਤ ਵੀ ਕਰਦੇ ਕਿ ਨਹੀਂ ਬੱਚੇ ਤੁਸੀਂ ਕਰਨਾ ਹੈ ਜੋ ਕਰਨਾ ਤੇ ਕਰਨਾ ਹੈ ਕਰਨਾ ਮੈਂ ਤੁਹਾਡੇ ਨਾਲ ਆ ਬਾਕੀ ਇਹਨੇ ਪਾਪੇ ਇਹਨਾਂ ਦੇ ਪਾਪਾ ਦਾ ਬਹੁਤ ਸਾਥ ਹੈ ਬਾਕੀ ਇਹਨਾਂ ਦੀ ਦਾਦੀ ਫੈਮਲੀ ਦੀ ਪੂਰੀ ਸਪੋਰਟ ਸਾਡੇ ਨਾਲ ਆ ਸੋ ਕਿੱਦਾਂ ਦਾ ਮਾਹੌਲ ਰਿਹਾ ਜਦੋਂ ਬੱਚੇ ਆਏ ਫਿਰ ਬੜਾ ਵਧੀਆ ਸਾਰੇ ਧਿਆਨਪੁਰ ਦੇ ਪ੍ਰਧਾਨ ਸਾਰਿਆਂ ਨੇ ਆ ਕੇ ਇਹਨਾਂ ਦਾ ਵੈਲਕਮ ਕੀਤਾ ਸਕੂਲ ਮੈਨੇਜਮੈਂਟ ਆਈ ਉਹਨਾਂ ਨੇ ਵੈਲਕਮ ਕੀਤਾ ਸਾਰੇ ਆ ਕੇ ਨੱਚਣ ਦੇ ਹੀ ਬੜਾ ਵਧੀਆ ਮਤਲਬ ਕਿ ਸਮਝ ਨਹੀਂ ਲੱਗੇ ਕਿ ਕਿੱਥੋਂ ਇੰਨੀ ਦੁਨੀਆ ਆ ਗਈ ਇਹ ਤਾਂ ਵੈਲਕਮ ਕਰਨ ਵਾਸਤੇ ਸਾਰੇ ਧਿਆਨਪੁਰ ਨੇ ਇਹਨਾਂ ਦਾ ਬਹੁਤ ਸਵਾਗਤ ਕੀਤਾ ਬਹੁਤ ਖੁਸ਼ ਸੋ ਕੀ ਮੈਸੇਜ ਦੇਣਾ ਚਾਹੁੰਦੇ ਨੇ ਕਿ ਜਿਹੜੇ ਕਹਿ ਦਿੰਦੇ ਨੇ ਕਿ ਬੱਚਿਆਂ ਨੂੰ ਜਾਂ ਬੱਚਿਆਂ ਨੂੰ ਕਿਤੇ ਬਾਹਰ ਨਹੀਂ ਜਾਣ ਦੇਣਾ ਪਾਬੰਦੀਆਂ ਲਾ ਦਿੰਦੇ ਨੇ ਪਰ ਕਿਤੇ ਨਾ ਕਿਤੇ ਬੱਚੇ ਜਾਂ ਬੱਚੀਆਂ ਜਿਹੜੀਆਂ ਉਹ ਵੀ ਘੱਟ ਨਹੀਂ ਹੈਗੀਆਂ ਕਿਸੇ ਨਾਲ ਹਰ ਇੱਕ ਕੰਮ ਦੇ ਵਿੱਚ ਮੱਲਾ ਮਾਰਦੀਆਂ ਨੇ ਕੀ ਮੈਸੇਜ ਦੇਣਾ ਚਾਹੁੰਦੇ ਨੇ ਉਸ ਪਰਿਵਾਰ ਨੂੰ ਮੈਂ ਮੈਸੇਜ ਇਹ ਹੀ ਦੇਣਾ ਚਾਹਾਂਗੀ ਕਿ ਅਗਰ ਅਹੀ ਅਗਰ ਪੇਰੈਂਟਸ ਬੱਚੇ ਨੂੰ ਸਪੋਰਟ ਨਹੀਂ ਕਰਨਗੇ ਨਾ ਤਾਂ ਬੱਚੇ ਕੁਝ ਨਹੀਂ ਕਰ ਪਾਣਗੇ ਬੱਚੇ 프੍ਰੈਸਟੇਟ ਹੋ ਕੇ ਜਾਂ ਬੱਚੇ ਮਤਲਬ ਕਿ ਜਿੱਥੇ ਤੱਕ ਬੌਂਡ ਹੋ ਕੇ ਗਲਤ ਆਰਾਮਾਂ 'ਚ ਪੈਣ ਦੀ ਕੋਸ਼ਿਸ਼ ਕਰਦੇ ਇਸ ਕਰਕੇ ਬੱਚਿਆਂ ਨੂੰ ਹਮੇਸ਼ਾ ਤੁਹੀ ਉਹਨਾਂ ਨੂੰ ਹਮੇਸ਼ਾ ਇਹੀ ਕਹੋ ਕਿ ਜੋ ਹੀ ਤੂੰ ਕਰਨਾ ਕਰੋ ਇਹਦੇ ਨਾਲ ਕੀ ਹੁੰਦਾ ਕਿ ਬੱਚਿਆਂ ਨੂੰ ਵੀ ਮਾਪਿਆਂ ਦਾ ਮਾਣ ਹੁੰਦਾ ਵਾ ਤੇ ਮਾਪਿਆਂ ਨੂੰ ਵੀ ਬੱਚਿਆਂ ਦਾ ਮਾਣ ਹੁੰਦਾ ਬੱਚਾ ਕਦੇ ਜਲਦੀ ਹਸਤੇ ਤ ਨਹੀਂ ਤੁਰੂਗਾ ਕਿਉਂ ਉਹਨਾਂ ਨੂੰ ਹੁੰਦਾ ਕਿ ਸਾਡੇ ਪੇਰੈਂਟਸ ਸਾਡੇ ਨਾਲ ਆ ਤੇ ਅਸੀਂ ਪੇਰੈਂਟਸ ਵਾਸਤੇ ਕੁਝ ਕਰਨਾ ਵਾ ਪਰ ਲੇਕਿਨ ਜੇ ਹੀ ਬੱਚਿਆਂ ਨੂੰ ਡਾਂਟਾਂਗੇ ਤੂੰ ਇੱਥੇ ਨਹੀਂ ਜਾਣਾ ਤੂੰ ਇਹ ਨਹੀਂ ਕਰਨਾ ਤੂੰ ਉਹ ਨਹੀਂ ਕਰਨਾ ਉਹ ਬੱਚੇ ਬੋਂਡ ਹੋ ਕੇ ਰਹਿੰਦੇ ਆ ਉਹ ਫਿਰ ਕੁਛ ਨਹੀਂ ਲਾਈਫ ਚ ਕਰ ਕਰ। ਸੋ ਅੱਗੇ ਦੁਬਈ ਜਾਣਾ ਚਾਹੁੰਦੇ ਨੇ ਫਿਰ ਕਿੰਨੀ ਕੀ سپورਟ ਰਹੇਗੀ ਤੁਹਾਡੇ ਪਰਿਵਾਰ ਦੀ? ਮੇਰੀ ਪੂਰੀ سپورਟ ਰਹੇਗੀ ਪਰਿਵਾਰ ਦੀ ਇਨਰ ਸਚੂਨਾ ਵੀ ਮੇਰੀ ਗੱਲ ਲਈ ਆ ਉਹ ਵੀ ਕਹ ਸੋ ਗੱਲਬਾਤ ਕੀਤੀ ਹੈ ਜੀ ਕਹਿੰਦੇ ਆ ਕਿ ਆਪਾਂ ਕੋਈ ਪਾਬੰਦੀ ਨਹੀਂ ਲਗਾਉਂਦੇ ਅਸੀਂ ਕਹਿੰਨੇ ਆ ਕਿ ਬੱਚੇ ਸਾਡੇ ਕਿਤੇ ਨਾ ਕਿਤੇ ਪਹੁੰਚਣ ਆਪਣੇ ਪਿੰਡ ਦਾ ਤੇ ਮਾਤਾ ਪਿਤਾ ਦਾ ਤੇ ਸਾਰੇ ਗੁਰਦਾਸਪੁਰ ਦਾ ਨਾਮ ਜਰਾਏ ਰੋਸ਼ਨ ਕਰਨ ਆਪਾਂ ਪੂਰੀ ਸਪੋਰਟ ਕਰਾਂਗੇ ਅੱਗੇ ਦੁਬਈ ਜਾਣਾ ਚਾਹੁੰਦੇ ਨੇ ਦੁਬਈ ਤੋਂ ਅੱਗੇ ਵੀ ਕਿਤੇ ਜਾਣਾ ਚਾਹਣਗੇ ਤਾਂ ਬੱਚਿਆਂ ਦੇ ਨਾਲ ਆਪਾਂ ਚਟਾਨਵਾ ਖੜੇ ਆ ਪੂਰਾ ਅਸ਼ੀਰਵਾਦ ਦੇਵਾਂਗੇ ਬੱਚੇ ਕਿੱਥੋਂ ਤੱਕ ਜਾਣਗੇ ਆਪਾਂ ਪੂਰੀ ਸਪੋਰਟ ਕਰਾਂਗੇ ਸੋ ਵੀਡੀਓ ਨੂੰ ਵੱਤਵਾ ਦੀ ਸ਼ੇਅਰ ਕਰਿਓ ਐਣਾ ਬੱਚਿਆਂ ਵਾਲ ਦੇਖ ਕੇ ਪਵਿੱਤਰ ਨਾਪਾ ਭੈਣ ਭਾਈ ਦਾ ਸੋ ਪਿਆਰ ਬੜਾ ਹੈ ਦੋਨਾਂ ਦੇ ਵਿੱਚ ਤੇ ਦੋਨਾਂ ਨੇ ਇਕੱਠਿਆਂ ਜਾ ਕੇ ਨੇਪਾਲ ਦੇ ਵਿੱਚੋਂ ਮੱਲਾ ਮਾਰ ਕੇ ਮੈਡਲ ਜਿੱਤ ਕੇ ਲੈਂਦੇ ਨੇ ਸੋ ਵੀਡੀਓ ਨੂੰ ਵੱਤਵਾਰ ਸ਼ੇਅਰ ਕਰਿਓ ਤਾਂ ਵੀ ਜਿਹੜੇ ਥੱਕ ਹਾਰ ਕੇ ਬੱਚੇ ਬਹਿ ਜਾਂਦੇ ਨੇ ਉਹਨਾਂ ਤੱਕ ਵੀਡੀਓ ਜਾਣੀ ਚਾਹੀਦੀ ਉਹ ਵੀ ਕਿਤੇ ਨਾ ਕਿਤੇ ਆਣਾ ਵਾਲ ਦੇਖ ਕੇ ਕਿਸੇ ਮਕਾਮ ਤੱਕ ਪਹੁੰਚਾ ਸੋ ਕੈਮਰਾ ਪਰਸਨ ਪਵਨ ਅਗਰਵਾਲ ਦਾ ਨਾਲ ਲੱਕੀ ਰਾਜਗੁਰ ਗੁਰਦਾਸੋ